ਮੈਨੂੰ ਤਾਂ ਤੁਸੀਂ ਮੈਂ ਅੱਜ ਬਿੱਲ ਕਹਿ ਦੋ ਵੀ ਭਗਵੰਤ ਮਾਨ ਤੇਰੇ ਤੋਂ ਵਧੀਆ ਮਿਲ ਗਿਆ ਬੰਦਾ ਯਾਰ ਸਾਨੂੰ, ਲੈ ਵੀ ਮਿੱਤਰਾ ਤੈਨੂੰ ਹੁਣ ਵਿਹਲੇ ਕਰਦਾ, ਮੈਂ ਤਾਂ ਬੰਬੇ ਜਾ ਕੇ Tv ਤੇ ਕੰਮ ਕਰਨ ਲੱਗ ਜੂ, ਮੈਂ ਤਾਂ ਫੇਰ ਰੋਟੀ ਖਾ ਲੂੰ। ਇਹਨਾਂ ਤਾਂ ਸਾਰੇ ਮੁੰਡੇ ਵੀ ਨਲਾਇਕ ਹੈ, ਸਾਰੇ ਇਹੀ ਕੰਮ ਤੇ ਆ ਬਸ, ਵੀ ਜੇ ਮਿਲ ਗਈ ਕੁਰਸੀ ਤਾਂ ਘਰ ਚੱਲੂ, ਨਹੀਂ ਚੱਲਦਾ ਨਹੀਂ ਬਸ, ਹੋਰ ਕੱਖ ਆਉਂਦਾ ਹੀ ਨਹੀਂ ਇਹਨਾਂ ਨੂੰ। ਦੱਸੋ ਕੀ ਕਰਨਗੇ? ਹਾਂ, ਪੁਰਾਣਾ ਜਿਹੜਾ ਕਮਾਇਆ ਹੋਇਆ, ਲੁੱਟਿਆ ਹੋਇਆ, ਉਹਦਾ ਹਿਸਾਬ ਲਈ ਜਾਂਦੇ ਆਪਾਂ ਵੀ ਆਜੋ ਭਾਈ ਦਿਓ ਹਿਸਾਬ, ਕਿੱਥੋਂ ਕਿੱਥੋਂ ਲੁੱਟਿਆ, ਕਦੋਂ ਕਦੋਂ ਲੁੱਟਿਆ, ਚਿੱਠੇ ਖੁੱਲਣਗੇ ਪੂਰੇ। ਸੋ ਇਸ ਕਰਕੇ ਮੈਂ ਕਹਿਣਾ ਕਿ ਸਾਨੂੰ ਇਹਨਾਂ ਨੇ ਭੇਡਾਂ ਬੱਕਰੀਆਂ ਸਮਝਿਆ ਹੁਣ ਤੱਕ, ਇੱਧਰ ਨੂੰ ਹੱਕ ਲਏ, ਇੱਧਰ ਨੂੰ ਹੱਕ ਲਏ। ਜਨਰਲ ਕੈਟਾਗਰੀ ਵੀ ਕਹਿਣ ਨੂੰ ਜਨਰਲ ਕੈਟਾਗਰੀ ਆ ਹੁਣ। ਪੰਜ ਕਿੱਲਿਆਂ ਤੋਂ ਥੱਲੇ ਵਾਲੇ ਚੁਰਾਨਵੇਂ ਪਰਸੈਂਟ ਨੇ ਜੀ। ਪੰਜ ਕਿੱਲਿਆਂ ਤੋਂ ਥੱਲੇ ਕੀ ਬਣਦਾ ਜੀ? ਖਰਚੇ ਨਹੀਂ ਪੂਰੇ ਹੁੰਦੇ। ਤੇ ਜਿਹੜੇ ਤਹਾਂ ਨੇ ਉਹ ਇਹ ਨੇ ਦੋ ਹਜ਼ਾਰ ਏਕੜ, ਢਾਈ ਹਜ਼ਾਰ ਏਕੜ, ਪੰਦਰਾਂ ਸੌ ਏਕੜ, ਉਹ ਇਹ ਨੇ। ਔਰ ਮੋਟਰਾਂ ਦੇ ਬਿੱਲ ਇਹਨਾਂ ਨੂੰ ਮਾਫ ਨੇ, ਆਪਾਂ ਨੂੰ ਕਾਹਦਾ ਮਾਫ ਹੈ? ਜੇ ਅੱਜ ਕਹਿ ਦਈਏ ਨਾ ਵੀ ਪੰਜ ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ, ਸਭ ਤੋਂ ਵੱਧ ਬਿੱਲ ਬਾਦਲ ਕਿਆਂ ਨੂੰ ਆਇਆ ਕਰੂਗਾ ਜੀ। ਆਪਦੀਆਂ ਮੋਟਰਾਂ ਦੇ ਬਿੱਲ ਮਾਫ ਕੀਤੇ ਹੋਏ ਨੇ, ਤੀਹ ਚਾਲੀ ਲੱਖ ਰੁਪਈਆ ਮਹੀਨੇ ਦਾ ਮਾਫ ਹੈ ਜੀ। ਕਿੰਨੂਆਂ ਦੇ ਬਾਗ ਨੇ ਜੀ ਬੜੇ ਬੜੇ, ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ, ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਹ ਲਈ, ਸਾਥੋਂ ਹਰਿਆਣਾ ਖੋਹ ਲਈ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਹ ਲਈ ਖੋਹ ਲਈ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ, ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਦੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ।